ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਏ ਆ ਗੁਰਦੁਆਰਾ ਮਾਤਾ ਸਾਹਿਬ ਕੌਰ ਵਿੱਚ। ਇੱਥੇ ਫੁੱਲਾਂ ਦੇ ਬਹੁਤ ਦਰਖਤ ਹਨ, ਫੁੱਲ ਬੂਟੇ
ਫਲਾਂ ਦੇ
ਫਲਾਂ ਦੇ ਵੀ ਨੇ ਵਿੱਚ, ਅੰਬ, ਅੰਗੂਰ, ਅਨਾਰ, ਕਿੰਨੂ, ਅਮਰੂਦ। ਸੋ ਇਹ ਪੌਦੇ ਆ ਤੇ ਫਲ ਬਹੁਤ ਲੱਗ ਰਹੇ ਨੇ ਤੇ ਇਹ ਵਿੱਚ ਪੌਦੇ ਮੁਰਝਾ ਵੀ ਜਾਂਦੇ ਨੇ ਤੇ ਨਾਲੇ ਸੁੰਗੜ ਜਾਂਦੇ ਨੇ, ਨਾਲੇ ਖਰਾਬ ਵੀ ਮੱਚਣ ਲੱਗ ਜਾਂਦੇ ਨੇ। ਇਹਨਾਂ ਦਾ ਕੀ ਕਾਰਨ ਹੁੰਦਾ ਗਾ ਬਈ? ਆਪਾਂ ਇਹਨਾਂ ਵਿੱਚ ਰੇਹਾਂ ਸਪਰੇਹਾਂ ਹੋਰ ਰਸਾਇਣਿਕ ਖਾਦਾਂ ਪਾਉਂਦੇ ਰਹਿੰਦੇ ਆ। ਸੋ ਇਹਨਾਂ ਨੂੰ ਸ਼ੁੱਧ ਪਾਣੀ ਚਾਹੀਦਾ ਤੇ ਨਾ ਕੋਈ ਹੋਰ ਰੂੜੀ ਦੀ ਰੇਹ ਚਾਹੀਦੀ ਹੁੰਦੀ ਹੈ ਇਹਨਾਂ ਨੂੰ। ਬਈ ਜਿਹੜੇ ਆਪਾਂ ਊਂ ਪਾਣੀ ਪਾਉਂਦੇ ਹੁੰਦੇ ਆ ਬਈ ਟੂਟੀ ਦਾ ਪਾਣੀ, ਇਹ ਵੀ ਇਹਨਾਂ ਲਈ ਬਹੁਤ ਚੰਗਾ ਗਾ। ਪਰ ਜਿਹੜਾ ਆਪਾਂ ਇਹਨਾਂ ਵਿੱਚ ਆਹ ਨਹੀਂ ਪਾਉਂਦੇ ਰਸਾਇਣਿਕ ਖਾਦਾਂ, ਇਹ ਪੌਦੇ ਨੂੰ ਕੇਰਾਂ ਕੇਰਾਂ ਤਾਂ ਵਧੀਆ ਕਰ ਦਿੰਦੇ ਨੇ, ਪਰ ਬਾਅਦ ਵਿੱਚ ਇਹਨਾਂ ਨੂੰ ਨੁਕਸਾਨਦਾਇਕ ਹੁੰਦੇ ਨੇ। ਪੌਦੇ ਹੌਲੀ ਹੌਲੀ ਖਰਾਬ ਹੋਣ ਲੱਗ ਜਾਂਦੇ ਨੇ ਤੇ ਇਹਨਾਂ ਵਿੱਚ ਜਿਹੜਾ ਫਲ ਚੱਕਿਆ ਹੁੰਦਾ ਹੈ ਉਹ ਵੀ ਉਹਨਾਂ ਦਾ ਰਸ ਖਤਮ ਹੋ ਜਾਂਦਾ ਹੈ।
ਔਰਗੈਨਿਕ ਖਾਦਾਂ ਨੂੰ ਪਹਿਲ ਦੇਣੀ ਚਾਹੀਦੀ ਹੈ।
ਤੇ ਇੱਕ ਆਪਾਂ ਨੂੰ ਔਰਗੈਨਿਕ ਖਾਦਾਂ ਨੂੰ ਪਹਿਲ ਦੇਣੀ ਚਾਹੀਦੀ ਹੈ,
ਰਸਾਇਣਿਕ ਖਾਦਾਂ ਛੱਡਣੀਆਂ
ਰਸਾਇਣਿਕ ਖਾਦਾਂ ਛੱਡਣੀਆਂ ਚਾਹੀਦੀਆਂ ਨੇ ਤੇ ਇਹਨਾਂ ਨੂੰ ਪਾਣੀ ਵੱਧ ਤੋਂ ਵੱਧ ਚਾਹੀਦਾ, ਟੂਟੀ ਦਾ ਪਾਣੀ ਚਾਹੀਦਾ ਹੈ।
ਵਾਧੂ ਲਾਜ ਨੇ,
ਤੇ ਇਹਨਾਂ ਦੇ ਵਾਧੂ ਇਲਾਜ ਹਨ, ਪਰ ਰਸਾਇਣਿਕ ਖਾਦਾਂ
ਪਰ ਅਸੀਂ ਰਸਾਇਣਿਕ ਖਾਦਾਂ ਪਰ ਅਸੀਂ ਰਸਾਇਣਿਕ ਖਾਦਾਂ ਕਰਦੇ ਹਾਂ,
ਰਸਾਇਣਿਕ ਖਾਦਾਂ ਕਰਦੇ ਹਾਂ, ਰੇਹਾਂ ਸਪਰੇਹਾਂ ਕਰਦੇ ਹਾਂ, ਜੋ ਇਹਦੇ ਲਈ ਬਹੁਤ ਹੀ ਹਾਨੀਕਾਰਕ ਨੇ।
ਸਪਰੇਹਾਂ ਪਰ ਸਾਨੂੰ ਰੂੜੀ ਹਾਨੀਕਾਰਕ ਹਾਨੀਕਾਰਕ।
ਆਪਾਂ ਨੂੰ ਰੇਹਾਂ ਸਪਰੇਹਾਂ ਛੱਡ ਕੇ ਰੂੜੀ ਦੀ ਖਾਦ ਪਾਣੀ ਚਾਹੀਦੀ ਹੈ ਤੇ ਜੋ ਕਿ ਪੌਦੇ ਲਈ ਬਹੁਤ ਸਹੀ ਰਹਿੰਦੀ ਹੈ, ਪੌਦੇ ਨੂੰ ਅੱਛੀ ਗਰੋਇੰਗ ਕਰਦੀ ਹੈ। ਇਸ ਲਈ ਇਹਦੇ ਖਾਦ ਨੂੰ ਬਈ ਮਤਲਬ ਕਿ ਜਿਹੜਾ ਆਹ ਦੂਜੀਆਂ ਖਾਦਾਂ ਆ ਗਈਆਂ ਨੇ ਬਈ ਆਹ ਕੰਪਨੀ ਵੱਲੋਂ ਤਾਂ ਖਰਾਬ ਕਰ ਦਿੰਦੀਆਂ ਨੇ, ਪਰ ਜਿਹੜੀਆਂ ਘਰ ਦੀਆਂ ਰੂੜੀ ਖਾਦ ਆਊਗੀ ਇਹ ਬਹੁਤ ਲਾਭਦਾਇਕ ਹੈ ਪੌਦਿਆਂ ਲਈ। ਸੋ ਇਸ ਸਾਡੇ ਬਲੌਗ ਵਿੱਚ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।